ਅਨਾਜ ਮੰਡੀ ਪਾਤੜਾਂ ਦੇ ਵਿੱਚ ਬੀਤੇ ਦਿਨੀ ਜਿਹੜਾ ਬਣਿਆ ਫੜ, ਉਸ ਦੇ ਵਿੱਚ ਰੇਤਾ ਬੱਜਰੀ ਜਿਹੜੀ ਕਿ ਉਹ ਵੀ ਦਿਖਾਈ ਦੇ ਰਹੀ ਹੈ ਔਰ ਸੀਮੈਂਟ ਨਾ ਹੋਣ ਕਰਕੇ ਉਹ ਵਿੱਚ ਰੇਤਾ ਬੱਜਰੀ ਬਾਹਰ ਨਿਕਲੀ ਹੋਈ ਆ, ਜਿਹਦਾ ਕਰਕੇ ਆੜ੍ਹਤੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਆੜ੍ਹਤੀਆਂ ਨੇ ਕਿਹਾ ਕਿ ਵਿਜੀਲੈਂਸ ਦੀ ਜਾਂਚ ਕਰਾ ਕੇ ਹੀ ਇਸ ਤੋਂ ਔਰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਠੇਕੇਦਾਰ ਹੋਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸ ਵਕਤ ਜਿਹੜੇ ਕਿ ਠੇਕੇਦਾਰਾਂ ਕੋਲ, ਠੇਕੇਦਾਰ ਪਹੁੰਚੇ ਨੇ ਆੜ੍ਹਤੀਆਂ ਕੋਲ ਕਿ ਕਿਸ ਤਰ੍ਹਾਂ ਦਾ ਇਹ ਮਸਲਾ ਸੀਗਾ, ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਮਸਲਾ ਹੈ, ਕਿਉਂਕਿ ਆਮ ਦੇਖਣ ਨੂੰ ਮਿਲਿਆ ਹੈ ਕਿ ਕਈ ਥਾਵਾਂ ਤੇ ਵੱਡੀ ਘਪਲੇਬਾਜ਼ੀ ਦਿਖਾਈ ਦਿੰਦੀ ਹੈ, ਪਰ ਅੱਜ ਜਿਹੜੀ ਕਿ ਇੱਥੇ ਮੰਡੀ ਦੇ ਵਿੱਚ ਵੀ ਜਿਹੜੇ ਫੜ ਬਣੇ ਆ, ਇਹਨਾਂ ਦੇ ਵੀ ਹਾਲਾਤ ਕੁਝ ਐਸੇ ਤਰ੍ਹਾਂ ਹੀ ਲੱਗਦੇ ਨਜ਼ਰ ਆ ਰਹੇ ਨੇ। ਬਾਕੀ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਇਹ ਮਾਜਰਾ ਹੋਇਆ ਹੈ ਔਰ ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣੇ ਨੇ, ਇਹ ਇੱਕ ਸੋਚਣ ਵਾਲੀ ਗੱਲ ਹੈ। ਬਾਕੀ
ਫਿਰ ਤੁਹਾਨੇ ਜਿਹੜਾ ਬੰਦਾ ਅੱਗੇ ਰੱਖਿਆ ਸੀ, ਉਹਨੂੰ ਤੁਹਾਨੇ ਆਖਿਆ ਵੀ ਹਮੇਂ ਪਾ। ਤੁਸੀਂ ਉਦੋਂ ਜਦੋਂ ਤੁਹਾਨੇ ਠੇਕਾ ਲਿੱਤਾ ਹੋਇਆ ਹੈ, ਗਵਰਨਮੈਂਟ ਤੋਂ ਪੈਸੇ ਲਿੱਤੇ ਹੋਏ ਨੇ, ਤੁਸੀਂ ਕਿਉਂ ਨਹੀਂ ਆਏ?
ਗੇੜਾ ਮਾਰ ਕੇ ਜਾਏ।
ਇੱਕ ਖੜ ਜਾ ਮੇਰਾ, ਤੂੰ ਮੇਰਾ ਨਾ ਮਰਦ ਨਹੀਂ ਬੋਲੀ ਜਾਂਦਾ। ਤੁਹਾਡੇ ਨਾਲ ਮੈਂ ਆਪ ਫੋਨ ਤੇ ਗੱਲ ਕੀਤੀ ਹੈ, ਤੁਹਾਡੇ ਵਾਲੇ ਬੰਦੇ ਨੇ ਆਪ ਗੱਲ ਕਰਾਈ ਹੈ। ਮੁੜ ਕੇ ਤੁਸੀਂ ਉਰੇ ਕਿਸੇ ਸਾਡੇ ਦੁਕਾਨਦਾਰ ਨੂੰ ਤੁਸੀਂ ਦੱਸ ਦਿਓ ਵੀ ਤੁਸੀਂ ਆਏ ਹੋ, ਇੱਕ ਨੂੰ ਦੱਸ ਦਿਓ।
ਤੁਹਾਡੀ ਇੱਥੇ ਅਨਾਜ ਮੰਡੀ ਦੇ ਵਿੱਚ ਕਿੰਨੇ ਨੰਬਰ ਦੁਕਾਨ ਹੈ, ਕੀ ਗੱਲਬਾਤ ਸੀਗੀ ਜਿਹੜਾ ਕਿ ਇੱਥੇ ਇਹ ਫੜ ਬਣਾਇਆ ਗਿਆ ਸੀਗਾ ਸਰਕਾਰੀ, ਔਰ ਉਹਦੇ ਵਿੱਚ ਕਿਸ ਤਰ੍ਹਾਂ ਦੀ ਸਮੱਸਿਆ ਆਈ ਆ? ਕੀ ਲੱਗਦਾ ਤੁਹਾਨੂੰ ਵੀ ਇਹ ਠੇਕੇਦਾਰ ਦੀ ਕਿੱਡੀ ਕੁ ਵੱਡੀ ਇਹਦੇ ਵਿੱਚ ਅਣਗਹਿਲੀ ਆ?
ਵੀਰ ਜੀ, ਜਦੋਂ ਦਾ ਇਹ ਫੜ ਬਣਿਆ ਹੈ, ਸਾਰੇ ਸੋਹਣ ਲਾਲ ਜੀ ਖੜੇ, ਪ੍ਰਧਾਨ ਜੀ ਕਹਿੰਦੇ ਅਸੀਂ ਬਹੁਤ ਜ਼ੋਰ ਲਾਇਆ ਫੜ ਦਵਾਉਣ ਵੀ ਇਹ 'ਚ ਭਾਈ ਕੁਛ ਨਹੀਂ ਪਿਆ ਹੈਗਾ, ਇਹਨੂੰ ਚੰਗੀ ਤਰ੍ਹਾਂ ਬਣਾ ਦਿਓ। ਉਦੋਂ ਇਹਨਾਂ ਨੇ ਚੰਗੀ ਤਰ੍ਹਾਂ ਨਹੀਂ ਬਣਾਇਆ। ਜਿਹੜੀ ਇਹ ਗੱਲ ਕਹਿ ਰਹੇ ਵੀ ਉਸ ਟਾਈਮ ਬਾਰਿਸ਼ ਹੋਈ ਹੈ, ਬਿਲਕੁਲ ਝੂਠ ਹੈ। ਉਸ ਟਾਈਮ ਕੋਈ ਬਾਰਿਸ਼ ਨਹੀਂ ਹੋਈ। ਜੇ ਉਸ ਟਾਈਮ ਬਾਰਿਸ਼ ਹੋਈ ਹੋਵੇ, ਅਸੀਂ ਸਾਰੇ ਜ਼ਿੰਮੇਵਾਰ ਬੰਦੇ ਖੜ੍ਹੇ ਹਾਂ, ਅਸੀਂ ਆਪਦੀ ਜ਼ਿੰਮੇਵਾਰੀ ਲਵਾਂਗੇ। ਕੋਈ ਬਾਰਿਸ਼ ਨਹੀਂ ਹੋਈ। ਇਹ ਫੜ ਦੇ ਵਿੱਚ ਕੀ ਹੈ, ਉਰੇ ਸਾਡੇ ਮੀਤਾ ਸੇਠ ਜੀ ਨੇ, ਇਹਨਾਂ ਨੇ ਬਹੁਤ ਹਾੜੇ ਕੱਢੇ ਵਿਚਾਰਿਆਂ ਨੇ ਵੀ ਭਾਈ ਇਹ 'ਚ ਕੁਛ ਲਾ ਲਓ, ਕਰ ਲਓ, ਕੁਛ ਕਰ ਲਓ, ਇਹਨਾਂ ਕੁਛ ਨਹੀਂ ਕਰਿਆ। ਬਾਕੀ ਪ੍ਰਧਾਨ ਜੀ ਨੇ ਕਈ ਵਾਰ ਕਿਹਾ, ਪਰ ਸਾਡੀ ਗੱਲ ਦੀ ਕੋਈ ਨਹੀਂ ਕਦਰ ਹੋਈ। ਫਿਰ ਇਹ ਮਾਰਕੀਟ ਕਮੇਟੀ 'ਚ ਐਪਲੀਕੇਸ਼ਨ ਵੀ ਦੇ ਕੇ ਆਏ। ਅੱਜ ਠੇਕੇਦਾਰ ਜੀ ਆਏ ਨੇ ਤੇ ਐਸਡੀਓ ਸਾਹਿਬ ਆਏ ਨੇ, ਦੇਖੋ ਅੱਗੇ ਕੀ ਕਰਦੇ ਨੇ। ਪਰ ਸਾਡੀ ਸਰਕਾਰ ਤੋਂ ਇੱਕ ਮਾਰਕੀਟ ਕਮੇਟੀ ਦੀ ਮੰਗ ਹੈ ਵੀ ਜਿਹੜਾ ਸਾਡਾ ਫੜ ਹੈ, ਇਹਨੂੰ ਬਹੁਤ ਵਧੀਆ ਬਣਾਇਆ ਜਾਵੇ, ਕਿਉਂਕਿ ਪਹਿਲਾਂ ਵਾਲਾ ਫੜ ਇਹਦੇ ਨਾਲੋਂ ਬਹੁਤ ਵਧੀਆ ਸੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਵਧੀਆ ਬਣਾਇਆ ਜਾਵੇ ਤੇ ਇਹਦੇ ਵਿੱਚ ਜੋ ਵੀ ਕਮੀ ਪਾਈ ਗਈ ਹੈ, ਉਹਨੂੰ ਦੂਰ ਕੀਤਾ ਜਾਵੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਜਿਹੜੀ ਜੀਰੀ ਆ ਉਹ ਰਲ ਸਕਦੀ ਆ?
ਬਿਲਕੁਲ ਜੀ, ਬਿਲਕੁਲ। ਅਗਰ ਕੱਲ੍ਹ ਨੂੰ ਜੀਰੀ ਡੇਗਦਾ, ਤੁਸੀਂ ਨਿਗਾਹ ਮਾਰੋਗੇ ਤਾਂ ਰੋੜੀਆਂ ਰੋੜੀਆਂ ਪਈਆਂ ਨੇ ਜੀ। ਅਗਰ ਇਹ ਸੇਲੇ ਜਾਊਗੀ ਜੀ, ਤਾਂ ਸੇਲੇ ਵਾਲੇ ਕਹਿਣਗੇ ਜੀ ਤੁਸੀਂ ਜਾਣ ਕੇ ਰਲਾ ਕੇ ਭੇਜੀ ਹੈ ਜੀ। ਉਹ ਸਾਡੇ ਵਾਰ-ਵਾਰ ਗੇੜੇ ਮਾਰਨਗੇ, ਸਾਡੀ ਬੇਇੱਜ਼ਤੀ ਕਰਨਗੇ ਵੀ ਤੁਸੀਂ ਗੜਬੜ ਕਰੀ ਹੈ। ਜੇ ਇਹਦਾ ਵਜ਼ਨ ਵੱਧ ਗਿਆ, ਕੋਈ ਗੱਲਬਾਤ ਆਉਂਦੀ ਹੈ ਤਾਂ ਜ਼ਿਮੀਂਦਾਰ ਰੌਲਾ ਪਾਊਗਾ। ਇਹਦਾ ਦੇਖੋ ਜੀ, ਦੋਵੇਂ ਪਾਸੇ ਮਰਨ ਵਾਲਾ ਕੰਮ ਹੈ। ਹੱਥ ਬੰਨ੍ਹ ਕੇ ਬੇਨਤੀ ਵੀ ਜਿਹੜਾ ਸਾਡਾ ਫੜ ਹੈ, ਇਹਨੂੰ ਸਹੀ ਬਣਾਇਆ ਜਾਵੇ ਤੇ ਜੇ ਜਿਹਨੇ ਵੀ ਗਲਤ ਕੀਤਾ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੈਂ ਮਦਰਾ ਬੋਲਦਾ ਜੀ, ਕਪੂਰ ਚੰਦ ਐਂਡ ਸੰਸ ਦੀ ਦੁਕਾਨ ਤੋਂ, ਫੜ ਦੇ ਸਾਹਮਣਿਓਂ। ਇਹ ਫੜ ਬਣਿਆ ਸੀ ਜਿਹੜਾ ਨਾ ਬੇਕਾਰ ਹੈ। ਸਾਡੇ ਸਾਹਮਣੇ ਫੜ ਬਣੇ ਨੂੰ 19 ਸਾਲ ਹੋ ਗਏ, ਉਹ ਇਦੋਂ ਵਧੀਆ। ਜਿਹੜਾ ਸਾਡਾ ਫੜ ਸੀ ਪਹਿਲਾਂ ਇਦੋਂ ਵਧੀਆ ਸੀ, ਇਹਨਾਂ ਨੇ ਉਦੋਂ ਨਿਕੰਮਾ ਕਰਤਾ, ਇਹ ਸਾਰਾ ਟੁੱਟਿਆ ਪਿਆ। ਸਾਡੀ ਤਾਂ ਮੰਗ ਆ ਵੀ ਇਹਨੂੰ ਪੱਟ ਕੇ ਮੁੜ ਕੇ ਬਣਾਇਆ ਜਾਵੇ। ਮਾਰਕੀਟ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਸਾਡੀ। ਇਹ ਜਿਹੜਾ ਟਾਈਮ ਟਪਾ ਰਹੇ ਨੇ ਤਾਂ ਟਪਾ ਰਹੇ ਨੇ ਵੀ ਜੀਰੀ ਆਉਣੀ ਸ਼ੁਰੂ ਹੋ ਜੇ, ਅਸੀਂ ਲੋਕ ਆਪੇ ਕਹਿ ਦਾਂਗੇ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਪਰ ਇਹ ਕੰਮ ਬਹੁਤ ਗਲਤ ਹੈ।
ਕੀ ਲੱਗਦਾ ਵੱਡੀ ਘਪਲੇ ਦੀ ਬੋਲ?
ਹਾਂ, ਵੱਡਾ ਘਪਲਾ, ਵੱਡਾ, ਕੁਛ ਲਾਈ ਕੁਛ ਨਹੀਂ ਇਹਦੇ ਵਿੱਚੋਂ। ਹਾਂ।
ਕੀ ਠੇਕੇਦਾਰ ਨੇ ਲੱਗਦਾ ਤੁਹਾਨੂੰ ਕਾਫੀ ਜ਼ਿਆਦਾ ਵੱਡੀ ਘਪਲੇ?
ਹਾਂ, ਬਿਲਕੁਲ ਜਾਤੀ ਕੀਤੀ ਨੇ ਬਿਲਕੁਲ। ਹੁਣ ਖੜ੍ਹੇ ਖੜ੍ਹੇ ਭੱਜ ਗਿਆ, ਕੋਈ ਗੱਲ ਚੱਜ ਨੇ ਕਰਕੇ ਗਿਆ।
ਹਾਂਜੀ, ਕੀ ਮਾਮਲਾ ਸੀਗਾ ਇਹ ਜਿਹੜਾ ਤੁਹਾਡੇ ਫੜਾਂ ਦਾ, ਔਰ ਇਸ ਵਕਤ ਜਿਹੜੇ ਕਿ ਤੁਹਾਡੇ ਕੋਲ ਠੇਕੇਦਾਰ ਵੀ ਆਏ ਸੀ, ਕਿਸ ਤਰ੍ਹਾਂ ਕੀ ਸਿਚੁਏਸ਼ਨ ਹੈ?
ਇਸ ਤਰ੍ਹਾਂ ਹੈ ਵੀ ਮੈਂ ਇੱਥੇ ਐਸੋਸੀਏਸ਼ਨ ਦਾ ਮੈਂਬਰ ਬੋਲ ਰਿਹਾ, ਗੁਰਬਚਨ ਸਿੰਘ ਮੌਲਵੀ ਵਾਲਾ। ਜਿਹੜਾ ਇਹ ਫੜ ਬਣਾਏ ਗਏ ਨੇ, ਬਿਲਕੁਲ ਇਹਦੇ 'ਚ ਬੜਾ ਵੱਡਾ ਘਪਲਾ ਹੋਇਆ। ਕੋਈ ਵੀ ਇਹ ਤਾਂ ਇੱਕ ਇੱਥੇ ਮੈਂ ਸੁਣ ਰਿਹਾ ਸੀ, ਇੱਕ ਕਹਿ ਰਿਹਾ ਵੀ ਇੱਕ ਦੋ ਨੇ ਪੂਰਾ ਤਾਂ ਇਹ ਜਿਹੜਾ ਏਰੀਆ ਇਹ ਖਰਾਬ ਹੈ, ਜਿਹੜਾ ਇਹਨੇ ਉਧਰ ਬਣਾਇਆ ਉਹ ਵੀ ਖਰਾਬ ਹੈ, ਦੋ ਪਾਸੇ ਨੇ ਹੋਰ ਵੀ ਬਣਾਏ ਨੇ ਇੱਥੇ ਮੰਡੀ 'ਚ, ਕੋਈ ਵੀ ਸਹੀ ਨਹੀਂ ਬਣਿਆ ਹੈਗਾ। ਸਾਡੀ ਤਾਂ ਮਾਰਕੀਟ ਕਮੇਟੀ ਨੂੰ ਇਹ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹਨੂੰ ਪੱਟ ਕੇ ਦੁਬਾਰਾ ਬਣਾਇਆ ਜਾਵੇ। ਤੇ ਸਾਨੂੰ ਅੱਗੇ ਹੀ ਇੱਥੇ ਜਿਹੜੀ ਪਾਤੜਾਂ ਮੰਡੀ ਏ, ਇਹ ਪੰਜਾਬ 'ਚੋਂ ਇੱਕ ਅਲੱਗ ਕਿਸਮ ਦੀ ਸਮੱਸਿਆ ਹੈ, ਸਾਰਿਆਂ ਲੋਕਾਂ ਨੂੰ ਵੀ ਪਤਾ ਹੈ। ਤੇ ਇੱਥੇ ਜਿਹੜਾ ਹੈ ਸਾਡੇ ਕੋਲ ਫੜਾਂ ਦੀ ਬੜੀ ਵੱਡੀ ਘਾਟ ਏ। ਇੱਥੇ 5-5 ਕਿਲੋਮੀਟਰ 'ਚ ਮਾਲ ਡਿੱਗਦਾ ਜਾ ਕੇ ਬਾਹਰ, ਤੇ ਜਿਹੜਾ ਸਾਡਾ ਕੋਈ ਫੜ ਹੈਗਾ ਉਹ ਵੀ ਪਤਾ ਨਹੀਂ ਇਹਦੇ ਵਿੱਚ ਕਿਹਦੀ ਮਿਲੀ ਭੁਗਤ ਜਾਂ ਕੀ ਹੈ। ਠੇਕੇਦਾਰ ਨੂੰ ਅੱਜ ਵੀ ਉਹ ਸਾਨੂੰ ਇੱਥੇ ਮਿੱਠੀਆਂ ਗੋਲੀਆਂ ਦੇ ਰਿਹਾ, ਤੁਹਾਡੇ ਸਾਹਮਣੇ ਆ। ਮੈਂ ਕਹਾਂਗਾ ਸਾਰਾ ਇੱਕ ਵਾਰ ਕੈਮਰਾ ਆਪਦਾ ਘੁਮਾ ਕੇ ਤਾਂ ਦੇਖੋ ਵੀ ਇਹ ਜਿੰਨਾ ਫੜ ਏ, ਕੋਈ ਇੱਕ ਵੀ ਇਹਦੇ 'ਚ ਸਲੈਬ ਨਹੀਂ ਹੈਗੀ ਜਿਹੜੀ ਸਹੀ ਹੋਵੇ।
ਕੀ ਤੁਹਾਨੂੰ ਅੱਜ ਵਿਸ਼ਵਾਸ ਦੇ ਗਿਆ ਉਹ ਠੇਕੇਦਾਰ?
ਅਜੇ ਸਾਡੇ ਨੂੰ ਠੇਕੇਦਾਰ ਨਾਲ ਸਾਡੀ ਤਾਂ ਗੱਲ ਨਹੀਂ ਹੈਗੀ, ਕਿਉਂਕਿ ਇਹਦਾ ਜਿਹੜਾ ਠੇਕਾ ਹੈ ਉਹ ਮਾਰਕੀਟ ਕਮੇਟੀ ਥਰੂ ਹੁੰਦਾ ਹੈ, ਟੈਂਡਰ ਪਾਉਂਦੀ ਹੈ। ਸਾਨੂੰ ਪ੍ਰੋਵਾਈਡ ਜਿਹੜਾ ਕਰਾਉਣਾ ਹੈ ਫੜ, ਉਹ ਮਾਰਕੀਟ ਕਮੇਟੀ ਨੇ ਕਰਾਉਣਾ ਹੈ। ਉਹ ਕਹਿੰਦੇ ਇਹਦੀ ਅਸੀਂ ਰਿਪੇਅਰ ਕਰਾ ਦਈਏ। ਸਾਡੀ ਤਾਂ ਇਹ ਡਿਮਾਂਡ ਹੈ ਵੀ ਇਹਨੂੰ ਪੱਟ ਕੇ ਦੁਬਾਰਾ ਬਣਾਇਆ ਜਾਵੇ। ਇਹਦੀ ਰਿਪੇਅਰ ਹੈ ਜਿਹੜੀ ਉਹ ਬਿਲਕੁਲ ਗਲਤ ਹੈ, ਵੀ ਉਹਦੇ ਨਾਲ ਨਹੀਂ ਸਾਡਾ ਮਸਲਾ ਹੱਲ ਹੋਣਾ।
ਕੋਈ ਲੱਗਦਾ ਵੀ ਇਹਨਾਂ ਠੇਕੇਦਾਰ ਨੇ ਕਿਹਾ ਵੀ ਬਾਰਿਸ਼ ਪਈ ਆ, ਬਾਰਿਸ਼ ਪੈਣ ਕਰਕੇ ਇਹ
ਬਿਲਕੁਲ ਉਹਨਾਂ ਦਿਨਾਂ 'ਚ ਤਾਂ ਬਾਰਿਸ਼ ਆਈ ਨਹੀਂ ਸੀ। ਜਿੰਨਾ ਦਿਨਾਂ ਦੇ ਵਿੱਚ ਫੜ ਬਣਿਆ ਹੈ, ਉਹਨਾਂ ਦਿਨਾਂ 'ਚ ਤਾਂ ਬਾਰਿਸ਼ ਲਾਗੇ ਤਾਗੇ ਵੀ ਨਹੀਂ ਸੀ ਹੈਗੀ। ਡੇਟਾ ਕੱਢ ਕੇ ਵਿਖਾ ਦੇਵੇ ਆਪਦੀਆਂ। ਬਿਲਕੁਲ ਝੂਠ ਮਾਰਦਾ ਇਸ ਗੱਲ ਤੇ ਠੇਕੇਦਾਰ ਨੇ।
ਮੈਂ ਸੋਹਣਾ ਬੋਲਦਾ ਜੀ। ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਦਿੱਤੇ ਨੂੰ, ਮਾਰਕੀਟ ਕਮੇਟੀ ਵਾਲਿਆਂ ਨੂੰ, ਠੇਕੇਦਾਰ ਨੂੰ ਇਤਲਾਹ ਦਿੱਤੀ ਨੂੰ, ਅਜੇ ਤੱਕ ਇਹਨਾਂ ਦੀ ਕੋਈ ਜੂੰ ਨਹੀਂ ਖੜਕੀ। ਉਰੇ ਫਲੱਡ ਦਾ ਕਿਹੜਾ ਕੋਈ, ਉਰੇ ਪਾਤੜਾਂ ਮੰਡੀ 'ਚ ਉਰੇ ਪਾਣੀ ਆ ਗਿਆ ਵੀ ਤਾਂ ਕਰਕੇ ਉਰੇ ਫਲੱਡ ਆ ਗਿਆ, ਵੀ ਤਾਂ ਕਰਕੇ ਠੇਕੇਦਾਰ ਉਰੇ ਬਿਆਨ ਦੇਣ ਲੱਗ ਰਿਹਾ ਵੀ ਉਰੇ ਤਾਂ ਭਾਈ ਪਾਣੀ ਆ ਗਿਆ, ਫਲੱਡ ਆ ਗਿਆ। ਜਿੱਥੇ ਫਲੱਡ ਆਇਆ ਉਧਰ ਦੇਖਣਾ, ਉਰੇ ਕਿਹੜਾ ਫਲੱਡ ਆਇਆ ਹੈ?
ਬਾਰਿਸ਼ ਕਹਿੰਦਾ ਜਦੋਂ ਉਹਨਾਂ ਕਿਹਾ ਵੀ ਜਦੋਂ ਇਹ ਫੜ ਬਣਿਆ ਹੈ, ਬਣਾਉਣ ਸਮੇਂ ਹੀ ਬਾਰਿਸ਼ ਆ ਗਈ ਸੀ, ਤਾਂ ਕਰਕੇ ਇਹਦੀ
ਉਦੋਂ ਵੀ ਅਸੀਂ ਉਦੋਂ ਕੋਈ ਵਾਰਸ ਨਹੀਂ ਆਈ। ਉਦੋਂ ਵੀ ਠੇਕੇਦਾਰ ਨੂੰ ਟੈਲੀਫੋਨ ਕਰ ਹੈ, ਭਾਈ ਇਹ 'ਚ ਰੇਤਾ ਬਜਰੀ ਪੈਣ ਲੱਗ ਰਹੀ ਹੈ, ਆ ਕੇ ਸੀਮਿੰਟ ਦਾ ਪਾ ਦੇ। ਕੋਈ ਗੌਰ ਨਹੀਂ ਕੀਤੀ ਇਹਨਾਂ ਨੇ ਕਿਸੇ ਤਰ੍ਹਾਂ ਦੀ ਵੀ।
ਇਹਨੇ ਰੱਜ ਕੇ ਠੱਗੀ ਮਾਰੀ ਹੈ, ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਫੜ ਨੂੰ ਦੁਬਾਰਾ ਤੋਂ ਬਣਾਉਣਾ ਚਾਹੀਦਾ।
ਕੀ ਨਾਮ ਹੈ? ਕਿਉਂਕਿ ਇੱਧਰ ਦੱਸਿਆ ਜਾ ਰਿਹਾ ਕਿ ਮੰਡੀ ਦੇ ਕਾਫੀ ਜਿਹੜੇ ਵਿੱਚ ਮੰਡੀ ਦੇ ਵਿੱਚ ਫੜ ਬਣਾਏ ਆ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਸਮੱਸਿਆ ਹੈ, ਕਿਉਂਕਿ ਇਹ ਜਿਹੜੀ ਬਜਰੀ ਤੇ ਰੇਤਾ ਅੱਡ ਅੱਡ ਚਮਕ ਰਹੀ ਆ। ਕੀ ਮਾਮਲਾ ਕੀ?
ਇਹ ਸਰ ਜਦੋਂ ਫੜ ਬਣਾਇਆ ਹੈਗਾ ਉਸ ਟਾਈਮ ਬਾਰਿਸ਼ਾਂ ਹੋ ਰਹੀਆਂ ਸੀਗੀਆਂ। ਬਾਰਿਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਮਾਈਨਰ ਪ੍ਰੋਬਲਮ ਆ ਜਾਂਦੀ ਆ, ਜਿਹੜੀ ਕੋਈ ਆ ਗਈ ਉਹਨੂੰ ਦੂਰ ਕਰ ਦਿੱਤਾ ਜਾਊਗਾ ਜੀ। ਆ ਹੁਣ ਵੀ ਦੇਖੋ ਪਿੱਛੇ ਜੇ ਕਿੰਨੀਆਂ ਬਾਰਿਸ਼ਾਂ ਆ ਕੇ ਹਟੀਆਂ ਜੀ, ਫਲੱਡ ਦੇ ਵਿੱਚ ਸੜਕਾਂ ਵੀ ਰੁੜ ਗਈਆਂ।
ਅੱਛਾ, ਮੰਡੀ ਦਾ ਕਿਤੇ ਹੋਰ ਵੀ ਕਰ ਰਹੇ ਹੋ ਕੰਮ?
ਨਹੀਂ ਜੀ।
ਕਾਫੀ
ਹੋਰ ਮਾਲਕ ਠੇਕੇਦਾਰ?
ਹਾਂਜੀ।
ਇਸ ਗੱਲ ਤੋਂ ਆੜ੍ਹਤੀਆਂ ਦੇ ਵਿੱਚ ਕਾਫੀ ਰੋਸ ਹੈ, ਕਿਉਂਕਿ ਉਹ ਕਹਿੰਦੇ ਵੀ ਨਵਾਂ ਫੜ ਬਣਿਆ, ਜਿਹੜੇ 20-20 ਸਾਲ ਪੁਰਾਣੇ ਫੜ ਬਣੇ ਹੋਏ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਈ, ਪਰ ਇਸ ਫੜ ਦੇ ਵਿੱਚ ਕਾਫੀ ਵੱਡੀ ਗੰਭੀਰ ਸਮੱਸਿਆ ਆਈ ਆ। ਇਹ ਮਾਮਲਾ ਕਿਉਂ ਏਡੀ ਜਲਦੀ ਇੱਦਾਂ ਦਾ ਹੋਇਆ?
ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ, ਦੇਖੋ ਆੜ੍ਹਤੀਏ ਵੀਰ ਕਹਿ ਰਹੇ ਨੇ, ਸਾਹਮਣੇ ਵੀ ਦਿਸ ਰਿਹਾ, ਜਿਹੜੇ ਕੋਈ ਪੰਜ ਚਾਰ ਪੈਨਲਾਂ ਦੇ ਵਿੱਚ ਕੋਈ ਪ੍ਰੋਬਲਮ ਆਈ ਆ, ਉਹ ਬਾਰਿਸ਼ ਕਰਕੇ ਆਈ ਹੈ ਜੀ, ਉਹਨੂੰ ਠੀਕ ਕਰ ਦਿੱਤਾ ਜਾਊਗਾ, ਜਲਦੀ ਠੀਕ ਕਰ ਦਾਂਗੇ ਅਸੀਂ। ਸੀਜ਼ਨ ਤੋਂ ਪਹਿਲਾਂ ਠੀਕ ਕਰਨ ਲਈ ਦਾਅਵੇਦਾਰ ਹਾਂ ਜੀ, ਅਤੇ ਉਸ ਤੋਂ ਬਾਅਦ ਵੀ ਸਾਡੀ ਇਹ ਫੁੱਲ ਜ਼ਿੰਮੇਵਾਰੀ ਹੋਊਗੀ ਵੀ ਜੇ ਇੱਕ ਦਾਣਾ ਵੀ ਨਿਕਲਦਾ ਸੀ ਹਰ ਗੱਲ ਲਈ ਜ਼ਿੰਮੇਵਾਰ ਹਾਂ ਜੀ।
ਠੇਕੇਦਾਰ ਜੀ, ਕੀ ਨਾਂ ਹੈ ਤੁਹਾਡਾ ਠੇਕੇਦਾਰ ਸਾਹਿਬ?
DK Garg sir.
ਹਾਂਜੀ, ਠੀਕ ਹੈ।
DK Garg sir.
ਇਹ ਤੁਹਾਨੂੰ ਲੱਗਦਾ ਵੀ ਜਿਵੇਂ ਆੜ੍ਹਤੀਆਂ ਨੇ ਹੁਣ ਇਸ ਵਕਤ ਨਾਰਾਜ਼ਗੀ ਜ਼ਾਹਰ ਕੀਤੀ, ਕਿਉਂਕਿ ਜੇ ਬਣੇ ਨੂੰ ਇਹਨੂੰ 6 ਮਹੀਨੇ ਹੋਏ ਆ, ਉਸ ਤੋਂ ਪਹਿਲਾਂ ਵੀ ਇਹ ਠੀਕ ਹੋ ਸਕਦਾ ਸੀ, ਇਸ ਵਕਤ ਸੀਜ਼ਨ ਦਾ ਟਾਈਮ ਚੱਲ ਰਿਹਾ।
ਇਹ ਸਰ ਬਾਰਿਸ਼ਾਂ ਕਰਕੇ ਨਹੀਂ ਹੋ ਸਕਿਆ ਨਾ, ਹੁਣ ਬਾਰਿਸ਼ਾਂ ਹਟੀਆਂ ਨੇ ਤਾਂ ਅਸੀਂ ਤੁਰੰਤ ਆ ਗਏ ਜੀ।
ਕੀ ਲੱਗਦਾ ਕਿੰਨੇ ਕੁ ਸਮੇਂ ਦੇ ਵਿੱਚ ਇਹਦਾ ਕੋਈ ਹੋਣ ਦੀ ਸਿਚੁਏਸ਼ਨ ਲੱਗਦੀ ਹੈ? ਕਿਉਂਕਿ ਇਹ ਜਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਵੀ ਕੋਈ ਜਿਹੜੀ ਸੀਮੈਂਟ ਦੇ ਵਿੱਚ ਵੀ ਘਪਲੇਬਾਜ਼ੀ ਹੋਈ ਆ, ਕੋਈ ਸੀਮੈਂਟ ਮਾੜਾ ਆ ਗਿਆ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਮਸਲਾ?
ਨਹੀਂ, ਸੀਮਿੰਟ ਦੀ ਨਹੀਂ ਹੁੰਦੀ ਜੀ, ਇਹ ਕਿਤੇ ਵੀ ਨਹੀਂ ਹੁੰਦੀ। ਇਹ ਇੱਕ ਠੇਕੇਦਾਰ 'ਤੇ ਕੋਈ ਵੀ ਇਲਜ਼ਾਮ ਲਾਣੇ ਵਾਜਬ ਨੇ। ਕਿਵੇਂ ਵਾਜਬ ਨੇ? ਵੀ ਦੇਖੋ ਅਗਲਾ ਕਹਿੰਦਾ ਠੇਕੇਦਾਰ ਸੀਮਿੰਟ ਖਾ ਗਿਆ ਜੀ, ਇਹਦੇ ਵਿੱਚ ਸੀਮਿੰਟ ਹੀ ਨਹੀਂ ਪਾਇਆ।
ਇਹ ਤੁਹਾਡੇ ਨਹੀਂ, ਇੱਕ ਕੁਐਸਚਨ ਮੇਰਾ ਇਹ ਤੁਹਾਡੇ ਸਾਹਮਣੇ ਆ। ਦੇਖੋ ਗੱਲ ਇਹ ਆ ਵੀ ਕੋਈ ਐਲੀਗੇਸ਼ਨ ਨਹੀਂ ਹੈਗੇ, ਇਹ ਬਿਲਕੁਲ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਸੱਚਾਈ ਹੈ ਕਿ ਜਿਹੜਾ ਉਹਦੇ ਵਿੱਚ ਰੇਤਾ ਬਜਰੀ ਅੱਡ ਅੱਡ ਦਿਸੇ।
ਬਾਕੀ ਫੜ ਸਾਰਾ ਕੰਪਲੀਟ ਹੈ ਜੀ। ਕੁਛ ਪੈਨਲਾਂ ਦੇ ਵਿੱਚ ਇਹ ਪ੍ਰੋਬਲਮ ਤਾਂ ਆਈ ਹੈ ਵੀ ਉਦੋਂ ਬਾਰਿਸ਼ ਹੋਣ ਕਰਕੇ ਉਹਦੀ ਦਿੱਕਤ ਹੋ ਗਈ, ਤਾਂ ਉਹਨੂੰ ਦੂਰ ਕਰ ਦਿੱਤਾ ਜਾਊਗਾ ਜੀ।
ਤੁਹਾਨੂੰ ਲੱਗਦਾ ਇਹਦੇ ਵਿੱਚ ਵੀ ਕੋਈ ਘਪਲੇਬਾਜ਼ੀ ਨਹੀਂ ਹੈਗੀ?
ਨਹੀਂ, ਬਿਲਕੁਲ ਨਹੀਂ ਜੀ।
ਅੱਡ ਅੱਡ ਜਿਹੜੀ ਹੋ ਰਹੀ ਆ, ਤੁਸੀਂ ਕਹਿੰਦੇ ਹੋ ਨਾ ਵੀ ਇਹਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਆ ਤਾਂ ਉਹ ਤੁਸੀਂ ਕਹਿੰਦੇ ਆ, ਤਾਂ ਕੀ ਲੱਗਦਾ ਵੀ ਤੁਹਾਨੂੰ ਇਹ ਜਿਹੜੀ ਅੱਡ ਅੱਡ ਹੋਈ ਪਈ ਆ, ਕੀ ਮਾਮਲਾ ਕੀ ਹੈ?
ਮਾਮਲਾ ਸਰ ਇਹ ਹੈ ਨਾ, ਜਦੋਂ ਗਿੱਲੇ ਦੇ ਉੱਪਰ ਬਾਰਿਸ਼ ਪੈ ਜਾਂਦੀ ਹੈ ਨਾ ਜੀ, ਉਦੋਂ ਆਮ ਰੂਟੀਨ 'ਚ ਹੀ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀਆਂ ਨੇ ਚੱਲਦੇ ਕੰਮਾਂ ਦੇ ਵਿੱਚ। ਜਦੋਂ ਕੋਈ ਕੰਮ ਰਨਿੰਗ ਪੋਜੀਸ਼ਨ 'ਚ ਆ ਨਾ ਜੀ, ਉਹਦੀ ਪ੍ਰੋਬਲਮ ਹੋ ਜਾਂਦੀ ਹੈਗੀ, ਆਮ ਹੀ ਰੂਟੀਨ 'ਚ ਆ ਰਹੀਆਂ ਨੇ ਸਰ। ਹੁਣ ਦੇਖੋ ਫਲੱਡ ਆਏ ਨੇ, ਰੋਡ ਰੁੜ ਗਏ, ਉਹਦੇ ਵਿੱਚ ਵੀ ਠੇਕੇਦਾਰਾਂ 'ਤੇ ਇਲਜ਼ਾਮ ਲੱਗਦੇ ਨੇ ਜੀ ਵੀ ਠੇਕੇਦਾਰਾਂ ਨੇ ਘਟੀਆ ਮਟੀਰੀਅਲ ਪਾਤਾ।
ਕੀ ਲੱਗਦਾ ਤੁਹਾਨੂੰ ਵੀ ਇਹ ਜਿਹੜਾ ਇਸ ਤੋਂ ਇਲਾਵਾ ਹੋਰ ਵੀ ਕਿਤੇ ਇਸ ਤਰ੍ਹਾਂ ਦੀ ਸਮੱਸਿਆ ਆਈ ਆ ਜਿਹੜੀ ਤੁਸੀਂ ਠੇਕੇ ਲਏ ਆ?
ਨਹੀਂ, ਕਿਤੇ ਨਾ ਕਿਤੇ ਨਹੀਂ, ਇੱਦਾਂ ਕੋਈ ਨਹੀਂ ਆਈ ਜੀ, ਇਹ ਬਾਰਿਸ਼ ਕਾਰਨ ਹੀ ਆਈ ਆ।
ਜਿਹੜੇ ਫੜ ਦਾ ਸੀ ਮਾਮਲਾ, ਕੀ ਮਾਮਲਾ ਸੀਗਾ ਇਹ ਜਿਹੜੇ ਕਿ ਰੇਤਾ ਨਿਕਲੀ ਹੋਈ ਆ, ਕਿਉਂਕਿ ਠੇਕੇਦਾਰ ਦੀ ਕਾਫੀ ਜ਼ਿਆਦਾ ਅਣਗਹਿਲੀ ਇਹਦੇ ਵਿੱਚ ਦਿਖਾਈ ਦੇ ਰਹੀ ਆ, ਜਿਹੜੀ ਰੇਤਾ ਔਰ ਜਿਹੜੀਆਂ ਸੀਮੈਂਟ ਇਹਦੇ ਵਿੱਚ ਨਾ ਪਾਉਣ ਕਰਕੇ, ਕਿਉਂਕਿ ਬਜਰੀ ਤੇ ਰੇਤਾ ਹੀ ਇਕੱਲੀ ਚੱਲਦੀ ਹੈ।
ਨਹੀਂ, ਜੋ ਪ੍ਰੋਬਲਮ ਹੈ ਉਹ ਜੇ ਕੋਈ ਪ੍ਰੋਬਲਮ ਆਈ ਉਹਨੂੰ ਠੀਕ ਕਰਾਵਾਂਗੇ।
ਦੇਖੋ, ਗੱਲ ਇਹ ਹੁੰਦੀ ਹੈ ਵੀ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਵੀ ਕੀ ਤੁਹਾਨੂੰ ਲੱਗਦਾ ਨਹੀਂ ਇਹਦੇ ਵਿੱਚ ਕੋਈ ਵੱਡਾ ਘਪਲਾ?
ਨਹੀਂ, ਘਪਲਾ ਤਾਂ ਕਿੱਦਾਂ ਹੋ ਗਿਆ? ਹੁਣ ਜੇ ਖਰਾਬ ਹੋ ਗਿਆ ਉਹਨੂੰ ਠੀਕ ਕਰਾਵਾਂਗੇ, ਕਿਤੋਂ ਕਮੀ ਹੋ ਸਕਦੀ ਉਹਨੂੰ ਠੀਕ ਕਰਾਵਾਂਗੇ ਜੋ ਵੀ ਹੈਗਾ।
ਨਹੀਂ, ਇਸ ਤਰ੍ਹਾਂ ਦੀ ਸੋਢੀ ਸਾਹਿਬ ਬਈ ਇੱਕ ਪਾਸੇ ਤਾਂ 18 ਸਾਲ ਪਹਿਲਾਂ ਮਤਲਬ ਕਿ ਵੀ ਬਣੇ ਹੋਏ ਫੜ ਨੇ ਅਤੇ ਇੱਕ ਪਾਸੇ 6 ਮਹੀਨੇ ਪਹਿਲਾਂ ਮਤਲਬ ਕਿ ਬਣਿਆ ਹੋਇਆ ਫੜ ਹੈ।
ਸਰ
ਤੁਸੀਂ ਇਹਦੇ ਬਾਰੇ ਕੀ ਮਤਲਬ ਕਿ ਆਪਸ ਉਹ ਕਰਦੇ ਹੋ?
ਨਹੀਂ, ਜੋ ਜੇ ਕੋਈ ਦਿੱਕਤ ਆਈ ਹੈ, ਲਾਪਰਵਾਹੀ ਹੋਈ ਹੈ ਜਾਂ ਕੋਈ ਗੱਲ ਆ, ਉਹ ਅਸੀਂ ਕਰਾਵਾਂਗੇ ਠੀਕ ਉਹਨਾਂ ਤੋਂ। ਇਹ ਜੇ ਹੁਣ ਤੁਹਾਡੇ ਮੂਹਰੇ ਰਿਜ਼ਲਟ ਗਲਤ ਆਇਆ ਤਾਂ ਉਹਨੂੰ ਠੀਕ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਕੀ ਕਹਿਣਾ ਚਾਹੋਗੇ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਲਾਪਰਵਾਹੀ?
ਨਹੀਂ, ਇੱਦਾਂ ਚਲੋ ਕਿਤੇ ਕਿਤੇ ਪ੍ਰੋਬਲਮ ਆ ਜਾਂਦੀ ਹੈ, ਵਰਕਮੈਨਸ਼ਿਪ ਵਿੱਚ ਪ੍ਰੋਬਲਮ ਹੋ ਸਕਦੀ ਹੈ, ਮਟੀਰੀਅਲ 'ਚ ਪ੍ਰੋਬਲਮ ਹੋ ਸਕਦੀ। ਉਹ ਵਾ ਇਹ ਆ ਵੀ ਅੱਗੇ ਤੋਂ ਗੌਰ ਕਰ ਰੱਖਦੇ ਹੀ ਆ, ਮਤਲਬ ਜੇ ਹੁਣ ਇਹਦੀ ਪ੍ਰੋਬਲਮ ਆ ਗਈ ਉਹਨੂੰ ਠੀਕ ਕਰਾਵਾਂਗੇ ਠੇਕੇਦਾਰ ਤੋਂ, ਹੋਰ ਕੀ।
ਕਿੰਨਾ ਅਸੀਂ ਫੜ ਸੀ ਜਿਹੜਾ,
ਹੋਰ ਠੀਕ ਠਾਕ?
ਹਾਂਜੀ,
ਕਿੰਨਾ ਫੜ ਸੀ ਜਿਹੜਾ ਖਰਾਬ?
ਨਹੀਂ ਫੜ ਤਾਂ ਹੁਣ ਤੁਹਾਡੇ ਮੂਹਰੇ ਅੱਗੇ ਹੀ ਹੈ, ਜਿਹੜਾ ਜਿੰਨੇ ਵੀ ਤਿੰਨ ਚਾਰ ਪੈਨਲ ਜਾਂ ਜ਼ਿਆਦਾ ਖਰਾਬ ਹੋਏ ਵੇ ਆ, ਉਹਨੂੰ ਠੀਕ ਬਾਕੀ ਵੀ ਪੱਟ ਕੇ ਠੀਕ ਕਰਾਂਗੇ ਆਪਾਂ।
ਕੀ ਨਾਂ ਆਪਣਾ?
ਹਰਜੀਤ ਸਿੰਘ।
ਹੈਂ?
ਹਰਜੀਤ।